ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 4 ਸਤੰਬਰ ਦਿਨ ਵੀਰਵਾਰ 2025, ਸਮਾਂ 12:45 ਦੁਪਹਿਰ ਦਾ, ਤੇ ਆਪਾਂ ਖੜ੍ਹੇ ਹਾਂ ਜੀ ਇਸ ਵਕਤ ਖਨੌਰੀ ਘੱਗਰ ਦਰਿਆ 'ਤੇ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ ਕਿ ਘੱਗਰ ਦਰਿਆ ਵਿੱਚ ਪਾਣੀ ਕਿੰਨਾ ਚੱਲ ਰਿਹਾ। ਤਾਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਘੱਗਰ ਵਿੱਚ ਬੂਟੀ ਬਹੁਤ ਆ ਰਹੀ ਸੀ ਅਤੇ ਕਿਸਾਨਾਂ ਵੱਲੋਂ ਰੌਲਾ ਪਾਇਆ ਗਿਆ ਸੀਗਾ ਕਿ ਇੱਥੇ ਡਾਫ ਲੱਗੀ ਜਾਂਦੀ ਹੈ, ਇਸ ਨੂੰ ਸਾਫ਼ ਕੀਤਾ ਜਾਏ। ਪ੍ਰਸ਼ਾਸਨ 'ਤੇ ਜ਼ੋਰ ਦੇ ਕੇ ਲੋਕਾਂ ਨੇ, ਕਿਸਾਨਾਂ ਨੇ ਇਹ ਬੂਟੀ ਕਢਵਾਈ ਹੈ ਜੀ। ਅਤੇ ਹੁਣ ਪ੍ਰਸ਼ਾਸਨ ਵੱਲੋਂ 2 JCB ਲਗਾਈਆਂ ਗਈਆਂ ਇੱਥੇ ਅਤੇ ਬੂਟੀ ਨੂੰ ਟਰਾਲੀਆਂ ਰਾਹੀਂ ਇੱਥੋਂ ਦੂਰ ਲਿਜਾ ਕੇ ਸੁੱਟਿਆ ਜਾ ਰਿਹਾ ਦਰਿਆ ਵਿੱਚੋਂ ਕੱਢ ਕੱਢ ਕੇ। ਅਤੇ ਉੱਪਰ ਦੀ ਲੰਘ ਰਹੀ ਜੀ ਭਾਖੜਾ ਨਹਿਰ, ਅਤੇ ਤੁਸੀਂ ਵੇਖ ਸਕਦੇ ਹੋ ਭਾਖੜਾ ਨਹਿਰ ਦੇ ਵਿੱਚ ਵੀ ਪਾਣੀ ਪਹਿਲਾਂ ਨਾਲੋਂ ਗੰਘਲਿਆ ਹੋਇਆ, ਬਾਰਿਸ਼ਾਂ ਪਿੱਛੇ ਜ਼ਿਆਦੀਆਂ ਹੋਣ ਕਰਕੇ। ਅਤੇ ਥੱਲੋਂ ਦੀ ਘੱਗਰ ਪਾਰ ਕਰਦਾ ਜੀ ਭਾਖੜਾ ਨੂੰ, ਉਹ ਪਰਲੇ ਬੰਨੇ ਚਲਾ ਜਾਂਦਾ ਜੀ ਮੰਡਵੀ ਵਾਲੇ ਪਾਸੇ, ਮੂਨਕ ਵਾਲੀ ਸਾਈਡ। ਪਾਣੀ ਪਰਾਂ ਨੂੰ ਜਾ ਰਿਹਾ ਜੀ ਭਾਖੜਾ ਦੇ ਥੱਲੋਂ ਨਿਕਲ ਕੇ। ਇਸ ਵਾਲੇ ਪਾਸੇ ਵੀ ਘੱਗਰ ਫੁੱਲ ਚੱਲ ਰਿਹਾ ਜੀ। ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ। ਵੀਡੀਓ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਤੁਹਾਡੇ ਵਿੱਚ ਖੌਫ ਫੈਲਾਉਣਾ ਨਹੀਂ ਹੈਗਾ ਜੀ। ਸਿਰਫ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ ਕਿ ਘੱਗਰ ਵਿੱਚ ਪਾਣੀ ਕਿੰਨਾ ਚੱਲ ਰਿਹਾ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਅਪਡੇਟ ਮਿਲਦੀ ਰਹੇ। ਇਸ ਬੰਨਿਓ ਪਾਣੀ ਆ ਰਿਹਾ ਜੀ। ਪਹਿਲਾਂ ਆਪਾਂ ਵੀਡੀਓ ਇਸ ਪੁਲ 'ਤੇ ਖੜ੍ਹ ਕੇ ਬਣਾਉਂਦੇ ਹੁੰਦੇ ਹਾਂ ਜੀ। ਆਹ ਜਿਹੜਾ ਉੱਤੋਂ ਜਾ ਰਿਹਾ ਜੀ ਦਿੱਲੀ ਅੰਮ੍ਰਿਤਸਰ ਰੋਡ, ਖਨੌਰੀ ਤੋਂ ਪਾਤੜਾਂ ਰੋਡ ਹੈ ਜੀ, 4 ਲੇਨ। ਅਤੇ ਇੱਥੇ ਹੈ ਜੀ ਖਤਰੇ ਦਾ ਨਿਸ਼ਾਨ ਹੈ ਜਿਹੜਾ ਪਾਣੀ ਦਾ ਲੈਵਲ ਚੈੱਕ ਕਰਨ ਲਈ ਲੱਗੇ ਹੋਏ ਨੇ। ਅਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, 749.5 'ਤੇ ਘੱਗਰ ਦਰਿਆ ਇਸ ਵਕਤ ਚੱਲ ਰਿਹਾ ਜੀ। ਵੇਖ ਸਕਦੇ ਹੋ ਤੁਸੀਂ, ਜ਼ੂਮ ਕਰਕੇ ਵਿਖਾਉਂਦੇ ਤੁਹਾਨੂੰ। 753 'ਤੇ ਨਿਸ਼ਾਨ ਹੈ ਜੀ ਖਤਰੇ ਦਾ। ਖਤਰੇ ਦੇ ਨਿਸ਼ਾਨ ਤੋਂ 3.5 ਫੁੱਟ ਥੱਲੇ ਆ ਜੀ। 2-3 ਦਿਨ ਪਿੱਛੇ ਬਾਰਿਸ਼ਾਂ ਨਾ ਹੋਣ ਤਾਂ ਘੱਗਰ ਵਿੱਚ ਪਾਣੀ ਘੱਟ ਜਾਵੇਗਾ ਜੀ। ਘਬਰਾਉਣ ਦੀ ਲੋੜ ਨਹੀਂ, ਸਥਿਤੀ ਨੋਰਮਲ ਹੈ ਜੀ ਹਜੇ। ਕਿਤੋਂ ਕਿਤੋਂ ਬੰਨ੍ਹ ਕਮਜ਼ੋਰ ਹੁੰਦੇ ਨੇ, ਫਿਰ ਉੱਥੋਂ ਪਾਣੀ ਉਛਲਣ ਦਾ ਖਤਰਾ ਰਹਿੰਦਾ, ਟੁੱਟਣ ਦਾ ਖਤਰਾ ਰਹਿੰਦਾ ਜੀ, ਕਿਉਂਕਿ ਆਪਣੀਆਂ ਵੀ ਥੋੜ੍ਹੀਆਂ ਗਲਤੀਆਂ ਨੇ, ਆਪਾਂ ਬੰਨ੍ਹ ਸੌੜੇ ਕਰ ਦਿੱਤੇ, ਜ਼ਮੀਨਾਂ ਵਿੱਚ ਵਾਹ ਲਏ ਜੀ ਆਪਾਂ ਬੰਨ੍ਹ ਥੋੜ੍ਹੇ ਥੋੜ੍ਹੇ ਕਰਕੇ, ਇਸ ਕਰਕੇ ਤੰਗੀ ਵੀ ਆਉਂਦੀ ਹੈ। ਕਈ ਥਾਵਾਂ 'ਤੇ ਬੰਨ੍ਹ ਹੈ ਹੀ ਨਹੀਂ, ਜ਼ਮੀਨਾਂ ਹੀ ਨੇ, ਇੱਕ ਬੰਨੇ ਬੰਨ੍ਹ ਹੈਗਾ, ਕਿਤੇ ਨਹੀਂ ਹੈਗਾ, ਕਿਤੇ ਦੋਵੇਂ ਪਾਸੇ ਬੰਨ੍ਹ ਹੈਗਾ। ਸਾਰੇ ਕਿਸਾਨਾਂ ਦੀਆਂ ਗੱਲਾਂ ਨਹੀਂ ਕਰਦੇ ਆਪਾਂ, ਕੁਝ ਕੁ ਕਿਸਾਨ ਵਿੱਚੋਂ ਭਰਾ ਨੇ ਜਿਹੜੇ ਸਾਡੇ, ਉਹ ਬੰਨ੍ਹ ਨੂੰ ਵਾਹ ਕੇ ਨਾਲ ਰਲਾ ਲੈਂਦੇ, ਸੌੜਾ ਕਰ ਲੈਂਦੇ ਨੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।